ਲੈ, ਆਹ ਵੇਖ ਲਓ ਇਹਨਾਂ ਦਾ ਹਾਲ, ਹੈਂ? ਨਹਾ ਧੋ ਕੇ ਤੇ ਫੇਰ ਲੰਮੇ ਪੈ ਗਏ ਆ। ਉੱਠੋ ਤਾਂ।
ਕੀ ਗੱਲ ਵਾ?
ਹਾਏ ਹਾਏ, ਅੱਜ ਪ੍ਰਾਹੁਣਿਆਂ ਨੇ ਆਉਣਾ ਵਾ, ਤੁਸੀਂ ਕਿੱਦਾਂ ਵੇਸਲੇ ਹੋਏ ਜੇ? ਤੁਹਾਨੂੰ ਨਹੀਂ ਪਤਾ ਲੱਗਦਾ?
ਪ੍ਰਾਹੁਣਿਆਂ ਤੇ ਆਉਣਾ ਵਾ ਨਾ, ਮੇਰੀ ਨਾ ਸਿਹਤ ਨਹੀਂ ਠੀਕ। ਕੋਈ ਕੰਮ ਹੀ ਦੱਸ।
ਕੰਮ ਹੀ ਆ ਤਾਂ ਤਾਂ ਹੀ ਆਈ ਆ ਤੁਹਾਡੇ ਵੱਲ। ਮੈਨੂੰ ਤੇ ਉਧਰ ਟੈਨਸ਼ਨ ਲੱਗੀ ਆ ਕਿ ਨਵੇਂ ਸਮੇਂ ਰਿਸ਼ਤੇਦਾਰ ਵਾ ਤੇ ਪਹਿਲੀ ਵਾਰ ਅਗਲਿਆਂ ਨੇ ਆਉਣਾ ਵਾ ਤੇ ਕਮੀ ਨਹੀਂ ਰਹਿਣੀ ਚਾਹੀਦੀ ਕੋਈ ਵੀ। ਤੁਹਾਨੂੰ ਇੱਕ ਗੱਲ ਕਵਾਂ?
ਹਾਂ।
ਤੇ ਜੇ ਤੁਸੀਂ ਹਲਵਾਈ ਨੂੰ ਫੋਨ ਕਰ ਦੋ, ਉਹ ਆਣ ਕੇ ਦਾਲ ਸਬਜ਼ੀਆਂ ਬਣਾ ਦੇ।
ਤੇਰਾ ਦਿਮਾਗ ਕੰਮ ਕਰਦਾ ਵਾ? ਉਹਨਾਂ ਦੋਵਾਂ ਜੀਆਂ ਨੇ ਆਉਣਾ ਵਾ, ਹੈਂ?
ਦੋਵਾਂ ਜੀਆਂ
ਤੇ ਤਿੰਨ ਜਾਣੀਆਂ ਤੁਸੀਂ, ਤਿੰਨ ਜਾਣੀਆਂ ਤੁਸੀਂ ਘਰ ਜੇ, ਸ਼ਰਮ ਨਹੀਂ ਆਉਂਦੀ ਤੁਹਾਨੂੰ ਹਲਵਾਈ ਕਹਿੰਦਿਆਂ ਨੂੰ, ਹੈਂ? ਘਰ ਨੂੰ ਰੋਟੀ ਪਾਣੀ ਬਣਾਉਂਦੀਆਂ ਤੁਸੀਂ, ਜੇ ਦੋਵਾਂ ਜੀਆਂ ਦਾ ਹੋਰ ਵੱਧ ਬਣ ਜੂ ਤੇ ਫਿਰ ਕੀ ਆ?
ਉਹੋ ਹੀ ਗੱਲ ਕਰੀ ਜਾਂਦੇ ਬਾਰ-ਬਾਰ। ਹੁਣ ਕੁੜੀਆਂ ਨੇ ਨਾ ਸਾਰੀ ਸਫਾਈ ਵੀ ਕਰਨੀ ਆ, ਪਤਾ ਖਲਾਰਾ ਪਿਆ, ਹੁਣ ਇੱਕ ਇੱਕ ਚੀਜ਼ ਵੇਖਣੀ ਪੈਣੀ ਆ। ਤੁਹਾਨੂੰ ਪਤਾ ਪਹਿਲੀ ਵਾਰੀ ਆਉਣਾ ਅਗਲਿਆਂ ਨੇ।
ਨਹੀਂ, ਪ੍ਰਾਹੁਣੇ ਤਾਂ ਅੱਜ ਆਉਣੇ, ਅੱਜ ਹੀ ਸਫਾਈ ਕਰ ਲੈ, ਕੱਲ ਪਰਸੋਂ ਕੀ ਕਰਦੇ ਰਹੇ ਪਿਛਲੇ ਦਿਨ?
ਥੋੜੀ ਬਹੁਤੀ ਕੱਲ ਵੀ ਕੀਤੀ ਆ, ਹੁਣ ਬਾਕੀ ਪੋਚੇ ਪਾਚੇ ਤੇ ਵਧੀਆ ਤਰੀਕੇ ਨਾਲ ਸਫਾਈ ਤੇ ਅੱਜ ਹੀ ਹੋਣੀ ਆ। ਤੁਸੀਂ ਨਾ ਐਵੇਂ ਆਪਣੀਆਂ ਮਾਰਦੇ ਰਹਿੰਦੇ ਜੇ।
ਉਹ ਯਾਰ, ਮਾਰਨ ਦੀ ਗੱਲ ਨਹੀਂ ਗੀ, ਮੇਰੀ ਗੱਲ ਸੁਣ ਲਾ। ਇੱਕ ਵਾਰੀ ਨਾ ਰਸੋਈ 'ਚ ਜਾ ਕੇ ਸੌਦਾ ਸਾਦਾ ਵੇਖ ਲੈ, ਜੇ ਮੁੜ ਕੇ ਮੇਰਾ ਸਿਰ ਖਾਧਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਤੈਨੂੰ ਦੱਸਾਂਗਾ, ਪਹਿਲੀ ਵਾਰੀ ਆਉਣਾ ਨਵੇਂ ਸਮੇਂ ਪ੍ਰਾਹੁਣਿਆਂ ਨੇ।
ਸੌਦਾ ਸਾਰਾ ਲੈ ਆਂਦਾ ਸੀਗਾ, ਸਾਰਾ ਹੀ ਵੇਖ ਲਿਆ ਵਾ, ਸੌਦੇ ਦੀ ਫਿਕਰ ਨਾ ਕਰੋ। ਪਰ ਇੱਕ ਗੱਲ ਤੁਹਾਨੂੰ ਮੈਂ ਕਹਿ ਦਿੰਨੀ ਆ, ਮੈਂ ਆਪਣੀ ਧੀ ਦੇ ਲਾਗੇ ਬਹਿਣਾ ਜੇ, ਠੀਕ ਵਾ ਨਾ? ਫੇਰ ਨਾ ਆਖਿਓ ਉੱਠ ਕੇ ਤਾਂ ਆਹ ਕੰਮ ਕਰ ਲਾ, ਆਹ ਕੰਮ ਕਰ ਲਾ। ਮੈਂ ਨਹੀਂ ਜੇ ਉੱਠਣਾ, ਮੈਂ ਕੱਲ ਦਾ ਨਵ ਹੋਣਾਂ ਨੂੰ ਵੀ ਕਹਿ ਤਾ ਵਾ।
ਮੇਰੀ ਗੱਲ ਸੁਣ ਲੈ, ਜਦੋਂ ਕੁੜੀਆਂ ਰੋਟੀ ਪਾਣੀ ਬਣਾਉਣਾ ਵਾ, ਮਾੜਾ ਮੋਟਾ ਚੈੱਕ ਤੇ ਕਰ ਦੇਂਗੇ ਕਿ ਨਹੀਂ ਲੂਣ ਮਿਰਚ? ਫੇਰ ਤੇਰੀ ਜ਼ਬਾਨ ਹੀ ਚੱਲਣੀ ਆ, ਐਉਂ ਆ ਤੇ ਐਉਂ ਆ।
ਦੱਸ ਮੇਰੀ ਕਿੰਨੀ ਕੁ ਹੁਣ ਜ਼ੁਬਾਨ ਚੱਲਦੀ ਆ? ਤੁਸੀਂ ਅਜੇ ਵੀ ਭਾਂਡਾ ਮੇਰੇ ਸਿਰ ਤੇ ਭੰਨੀ ਜਾਂਦੇ ਜੇ। ਜੇ ਬੰਦਾ ਚੰਗਾ ਬਣਦਾ ਵਾ, ਉਹਨੂੰ ਚੰਗਾ ਵੀ ਨਹੀਂ ਬਣਨ ਦੇਣਾ। ਲੈ, ਮੈਂ ਸਗੋਂ ਤੁਹਾਡੇ ਨਾਲ ਗੱਲ ਕਰਨ ਆਈ ਆ ਤੇ ਤੁਸੀਂ ਲੜਨ ਪੈਣ ਡੇ ਜੇ ਮੇਰੇ ਨਾਲ। ਕਿਤੇ ਸਵਾਦ ਨਾਲ ਗੱਲ ਵੀ ਕਰ ਲਿਆ ਕਰੋ। ਜਦੋਂ ਵੇਖੋ ਨਾ, ਬਸ ਸਿਰ ਦੇ ਵਾਲਾਂ ਨੂੰ ਹੀ ਪੈਂਦੇ ਰਹਿੰਦੇ ਆ।
ਉਹ ਮੇਰੀ ਪਹਿਲਾਂ ਗੱਲ ਸੁਣ, ਵੀ ਇਹ ਕੁੜੀਆਂ ਕਾ ਕੀਤਾ ਕਿ ਨਹੀਂ? ਕੰਮ ਤੇ ਤਾਂ ਲਾ ਉਹਨਾਂ ਨੂੰ ਮਾੜਾ ਮੋਟਾ। ਤੇ ਮੇਰੀ ਗੱਲ ਸੁਣ, ਜੇ ਕੋਈ ਸਮਾਨ ਹੈਗਾ ਵਾ ਨਾ ਛੋਟਾ ਮੋਟਾ ਕੋਈ ਲਿਆਉਣ ਵਾਲਾ, ਤੇ ਪਿੰਦਰ ਨੂੰ ਸੁਣਾ ਦੇ ਵੀ ਮੈਂ ਨਹੀਂ ਜਾਣਾ, ਮੈਂ ਤਾਂ ਹੁਣੇ ਦਵਾਈ ਖਾ ਕੇ ਲੰਮੇ ਪਿਆ ਹੀ ਆ।
ਆਹੋ, ਤੁਹਾਡਾ ਸਰ ਗਿਆ ਵਾ, ਦਿਖਣ ਡਿਆ ਵਾ ਮੈਨੂੰ। ਕੋਈ ਗੱਲ ਨਹੀਂ, ਜਾਨੀ ਆ ਕੁੜੀਆਂ ਵੱਲ ਵੀ ਕੀ ਕਰਦੀਆਂ ਵਾ।
ਜਾ ਵੇਖ ਭਲਾ ਕੀ
ਤੇ ਘੜੀ ਕੁ ਆਰਾਮ ਕਰ ਲਓ ਤੇ ਉੱਠੋ ਤਾਂ, ਨਹਾ ਧੋ ਕੇ ਤੇ ਫੇਰ ਲੰਮੇ ਪੈ ਗਏ ਆ।
ਉਹ ਖੁਰਾਕ ਤੇ ਜੇ ਹੁਣੇ ਖਾਧੀ ਆ ਤੇ ਡਾਕਟਰ ਕਹਿੰਦਾ ਸੀ ਵੀ ਜਾ ਘੰਟਾ ਕੁ ਰੈਸਟ ਕਰ ਲਈਂ।
ਚੱਲ ਕੋਈ ਨਹੀਂ, ਕਰ ਲਓ ਰੈਸਟ, ਤੇ ਜੇ ਚਾਹ ਚੁ ਪੀਣੀ ਦੱਸ ਦੋ, ਮੈਂ ਚਾਹ ਲੈ ਆਉਂਦੀ।
ਉਹ ਮੁੜ ਕੇ ਜੀ ਚਾਰ ਆ ਜਾਣੇ ਆ, ਮੁੜ ਕੇ ਫਿਰ ਮੈਂ ਕਿੱਥੇ ਵਿੱਚ ਐਵੇਂ ਧੌਣ ਸੁੱਟਦਾ ਫਿਰੂੰਗਾ।
ਚੱਲ ਕਰ ਲਓ ਰੈਸਟ ਫਿਰ, ਕੋਈ ਗੱਲ ਨਹੀਂ, ਮੈਂ ਵੇਹਨੀ ਆ ਕੁੜੀਆਂ ਵੱਲ ਕੀ ਕਰਨ ਡੀਆਂ।
ਜਾ ਵੇਖ ਤੇ ਜੇ ਕੋਈ ਕੰਮ ਆ ਨਾ ਤੇ ਪਿੰਦਰ ਨੂੰ ਸੁਣਾ ਦੇ, ਕੋਈ ਚੀਜ਼ ਕੋਈ ਮੰਗਾਉਣ ਮੰਗਾਉਣ ਵਾਲੀ ਆ ਤੇ। ਕਿਉਂਕਿ ਪੈਰ ਤੇ ਨਾ ਮੁੜ ਕੇ ਕਹੀਂ, ਮੁੜ ਕੇ ਬੰਦਾ ਲੱਗ ਉੱਠਦਾ, ਚੰਗਾ ਨਹੀਂ ਗਾ ਲੱਗਦਾ।
ਚੱਲ ਮੈਂ ਕਹਿ ਦਿੰਨੀ ਆ।
ਠੀਕ ਨਹੀਂ?
ਪੈ ਜਾਓ ਲੰਮੇ ਫਿਰ ਤੁਸੀਂ, ਜੇ ਚਾਹ ਪੀਣੀ ਤੇ ਲਿਆਵਾਂ?
ਉਹ ਚੱਲ ਮੈਂ ਪੀ ਲੂੰਗਾ ਤਾਂ ਆਪੇ, ਤੁਹਾਨੂੰ ਆਵਾਜ਼ ਦੇ ਦੂੰਗਾ ਜਦੋਂ ਲੋੜ ਹੋਊਗੀ ਤੇ, ਹੈਂ?
ਚੱਲ ਪੈ ਜਾਓ ਲੰਮੇ, ਕਰ ਲਓ ਆਰਾਮ।
ਮੇਰੇ ਤਾਂ ਹੱਡ ਪੈਰ ਹੀ ਦੁਖਣ ਡੇ ਯਾਰ, ਠੰਡ ਲੱਗ ਗਈ। ਕੀ ਬੰਦਾ ਕਰੇ, ਭੱਜ ਨੱਠ ਨਹੀਂ ਪਈ ਕੱਲ ਪਰਸੋਂ ਦੀ ਵੀ, ਕਦੀ ਉਹ ਲੈ ਆ, ਕਦੀ ਉਹ ਲੈ ਆ, ਹੈਂ। ਨਿਆਣੇ ਆ ਤੇ ਨਿਆਣੇ ਵੀ ਕਿੱਥੇ ਆਖੇ ਲੱਗਦੇ ਆ। ਆ ਜਾ ਕੇ ਤੇ ਹੁਣ ਗੱਲ ਸਾਰੀ ਮੇਰੇ ਤੇ ਹੀ ਆਉਂਦੀ ਹੈ ਨਾ ਮੁੜ ਕੇ, ਪਾਪਾ ਆਉਂ ਤੇ ਡੈਡੀ ਆਉਂ ਤੇ ਉਹ ਵੱਜੇ ਆ। ਚੱਲ ਯਾਰ ਮਨਾ ਘੰਟਾ ਕੁ ਲੰਮੇ ਪੈ ਕੇ ਮੁੜ ਕੇ ਬਾਅਦ ਚ ਵੇਖਣਾ ਸਾਹ। ਹਾਏ ਓਏ।
ਨਾ ਕਰ ਲਿਆ ਵਾ?
ਹਾਂਜੀ ਦੀਦੀ, ਡਈ ਆ ਕਰਨ।
ਠੀਕ ਆ, ਤੇ ਚੱਲ ਤੂੰ ਏਦਾਂ ਕਰ ਲਾ, ਉਹਨਾਂ ਨੇ ਹੁਣ ਪਤਾ ਨਹੀਂ ਕਦੋਂ ਆਉਣਾ ਵਾ।
ਹਾਂਜੀ।
ਤੇ ਤੂੰ ਸਾਫ਼ ਸਫਾਈ ਦਾ ਕਰ ਲਾ ਤੇ ਮੈਂ ਰਸੋਈ 'ਚ ਵੇਖ ਲੈਨੀ ਫਿਰ ਰੋਟੀ ਪਾਣੀ ਦਾ।
ਆਹੋ, ਨਹੀਂ, ਸਹੀ ਗੱਲ।
ਨਿਬੜ ਜਾਊਗਾ।
ਮੈਂ ਵੀ ਤੁਹਾਨੂੰ ਇਹੋ ਹੀ ਕਹਿਣਾ ਸੀ ਕਿ ਦੋਵੇਂ ਜਾਣੀਆਂ ਨੇ ਸਫਾਈ ਥੋੜੀ ਕਰਦੀਆਂ ਰਹਿਣਾ ਵਾ, ਰੋਟੀ ਪਾਣੀ ਵੀ ਤੇ ਅਗਲਿਆਂ ਨੇ ਖਾਣਾ ਹੀ ਆ।
ਤੇ ਤੂੰ ਸਫਾਈ ਦਾ ਵੇਖ ਲੈ ਤੇ ਮੈਂ ਰਸੋਈ ਦਾ ਵੇਖ ਲੈਨੀ ਆ।
ਹਾਂਜੀ।
ਤੇ ਬਾਅਦ ਚ ਵਿਹੜੇ ਵੂਹੜੇ ਦਾ ਵੇਖ ਲਾਂਗੇ ਨਾ ਕੰਮ ਕਰਕੇ।
ਕੋਈ ਨਹੀਂ, ਠੀਕ, ਇਦਾਂ ਹੀ ਕਰ ਲੈਂਦੇ ਫਿਰ।
ਆਹੋ, ਨਾਲੇ ਛੇਤੀ ਹੋ ਜੂਗੀ।
ਹਾਂਜੀ, ਇਦਾਂ ਹੀ ਗੱਲ ਬਣਨੀ ਆ, ਓਦਾਂ ਤੇ ਕੱਲੇ ਕੱਲੇ ਕਿੱਥੇ ਸਰਨਾ ਸੀ।
ਚੱਲ ਸਬਜ਼ੀ ਹੈਗੀ ਆ ਥੋੜੀ ਜਿਹੀ, ਹੁਣ ਦਾ ਸਾਰ ਕੇ ਬਾਅਦ ਚ ਵੇਖਦੇ ਆ ਉਹਨਾਂ ਦਾ ਕੀ ਕਰਨਾ ਵਾ, ਹੁਣ ਆਪ ਤੇ ਖਾਈਏ।
ਹਾਏ ਹਾਏ, ਨੀ ਸ਼ਰਨ।
ਹਾਂਜੀ।
ਉੱਥੇ ਹੀ ਬਸ ਹੱਥ ਘਸਾਈ ਜਾਂਦੀਆਂ ਵਾ, ਪਤਾ ਨੀ ਗਾ ਲੱਗਦਾ ਵੀ ਪ੍ਰਾਹੁਣੇ ਆ ਜਾਣੇ ਆ, ਤੁਸੀਂ ਸਫਾਈਆਂ ਵੀ ਨੀ ਹੋਈਆਂ ਤੁਹਾਡੇ ਕੋਲ ਅਜੇ।
ਚੱਲ ਮੰਮੀ, ਸਫਾਈਆਂ ਡਈ ਆ ਨਾ ਕਰਨ ਤੇ ਮੈਂ ਚੱਲ ਰੋਟੀ ਦਾ ਹੁਣ ਤੇ ਖਾਈਏ ਆਪਾਂ ਇੱਕ ਇੱਕ ਦੋ ਜਿਹੜੀ ਖਾਣੀ ਆ।
ਤੁਹਾਨੂੰ ਨਹੀਂ, ਬਹੁਤ ਭੁੱਖ ਲੱਗੀ ਆ, ਚਾਹ ਪੀ ਲੈਂਦੀਆਂ।
ਬਾਅਦ 'ਚ ਫਿਰ ਉਹਨਾਂ ਦਾ ਵੇਖ ਲੈਂਦੇ। ਸਵੇਰ ਦੀ ਕਿਸੇ ਨੇ ਰੋਟੀ ਨਹੀਂ ਗੀ ਖਾਧੀ, ਮੈਂ ਚੱਲ ਇੱਕ ਇੱਕ ਦੋ ਫੁਲਕਾ ਖਾ ਲੈਂਦੇ ਸਾਰੇ।
ਮੇਰੀ ਗੱਲ ਸੁਣ, ਪ੍ਰਾਹੁਣੇ ਆ ਹੀ ਜਾਣੇ ਸੀ, ਪਹਿਲਾਂ ਪਕੌੜੇ ਨਿਕਲ ਜਾਣੇ, ਚਾਹ ਪਾਣੀ ਪੀ ਲੈਣਾ ਵਾ ਤੇ ਮੁੜ ਕੇ ਰੋਟੀ ਨਾਲ ਹੀ ਬਣ ਜਾਣੀ ਸੀਗੀ। ਤੁਸੀਂ ਪਹਿਲਾਂ ਇਹ ਵੀ ਆਪਣਾ ਢਿੱਡ ਫਟਾਫਟ ਭਰ ਲਈਏ, ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕੱਪ ਕੱਪ ਚਾਹ ਪੀਂਦੀਆਂ, ਨਾਲ ਕੁਛ ਲੈ ਲੈਂਦੀਆਂ ਬਿਸਕੁਟ, ਹੈਂ, ਤੇ ਮੁੜ ਕੇ ਕੰਮ ਕਰ ਲੈਂਦੀਆਂ ਸਾਰੇ, ਸਾਂਭ ਲੈਂਦੀਆਂ ਤੇ ਆਪੇ ਮੁੜ ਕੇ ਫਿਰ ਹੋ ਜਾਂਦਾ ਸਾਰਾ।
ਚੱਲ ਕੋਈ ਗੱਲ ਨਹੀਂ ਮੰਮੀ, ਹੁਣ ਕਰ ਲੈਨੇ ਆ। ਚੱਲ ਫਿਰ ਆਟਾ ਗੁੰਨ ਕੇ ਰੱਖ ਲੈਨੀ ਆ ਤੇ ਸਬਜ਼ੀ ਦਾ ਵੇਖ ਲੈਨੇ ਆ ਕੀ ਬਣਾਉਣਾ ਵਾ।
ਮੈਨੂੰ ਤੇ ਫਿਕਰ ਪਿਆ ਸ਼ਰਨ ਵੀ ਕਿਤੇ ਆ ਹੀ ਨਾ ਜਾਣ ਪ੍ਰਾਹੁਣੇ, ਕਿਹੜੀ ਦੂਰੋਂ ਆਉਣੇ ਆ, ਲਾਗੇ ਹੀ ਤੇ ਹੈ ਵਾ।
ਚੱਲ ਕੋਈ ਗੱਲ ਨਹੀਂ ਮੰਮੀ, ਫਿਕਰ ਕਿਉਂ ਕਰਦੇ ਜੇ? ਉਹ ਰੱਬ ਸਫਾਈਆਂ ਕਰ ਲੈਣ ਲੱਗੀ ਆ, ਮੈਂ ਵੀ ਆਟਾ ਉਟਾ ਗੁੰਨ ਕੇ ਰੱਖ ਲੈਨੀ ਆ ਤੇ ਸਬਜ਼ੀ ਵੱਲ ਵੇਖ ਲੈਨੀ ਵੀ ਕੀ ਬਣਾਉਣਾ ਵਾ।
ਫਿਕਰ ਕਿੱਦਾਂ ਨਾ ਕਰਾਂ, ਪਹਿਲੀ ਵਾਰੀ ਆਉਣੇ ਨਵੇਂ ਸਮੇਂ ਰਿਸ਼ਤੇਦਾਰ ਤੇ ਫਿਕਰ ਤੇ ਪੁੱਤ ਹੁੰਦਾ ਹੀ ਆ। ਅਗਲੇ ਦੀ ਸੱਸ ਨਾਲ ਆਉਣੀ ਆ, ਹੈਂ, ਜੇ ਕੋਈ ਕੰਮ ਸਾਡਾ ਰਹਿ ਗਿਆ ਵਿੱਚ ਤੇ ਸੌ ਸੌ ਗੱਲਾਂ ਕਰੂ ਮੇਰੀ ਧੀ ਨੂੰ ਮੁੜ ਕੇ।
ਨਹੀਂ ਕਰਦੇ ਮੰਮੀ, ਕੋਈ ਨਹੀਂ, ਅਸੀਂ ਸਾਂਭ ਲੈਣਾ ਕੰਮ ਸਾਰਾ।
ਏਦਾਂ ਕਰ, ਰੋਟੀਆਂ ਦੇ ਚੱਕਰ 'ਚ ਨਾ ਪਾਓ।
ਕੋਈ ਨਹੀਂ, ਮੈਂ ਆਟਾ ਗੁੰਨ ਕੇ ਰੱਖ ਲੈਨੀ ਆ ਤੇ ਮੁੜ ਕੇ ਚਾਹ ਚੂਹ ਦਾ ਕਰ ਲੈਨੇ ਆ ਕੋਈ।
ਤੁਸੀਂ ਨਾ ਚਾਹ ਪੀ ਲਓ ਕੱਪ ਕੱਪ ਤੇ ਸਮਾਨ ਸਮੂਨ ਚੀਰੋ ਸਾਰਾ ਪਕੌੜਿਆਂ ਪਕਾੜਿਆਂ ਦਾ। ਓਦਾਂ ਮੈਂ ਤੇਰੇ ਪਿਓ ਨੂੰ ਕਿਹਾ ਕਿ ਹਲਵਾਈ ਕਹਿ ਲੈਂਦੇ ਤੇ ਮੇਰੇ ਗਲ ਪੈ ਗਏ, ਆਂਦੇ ਇਹ ਆਉਣਾ ਤੇ ਦੋਵਾਂ ਚੋਹਾਂ ਜਾਣਿਆਂ ਤੇ ਤੂੰ ਕਾਹਦਾ ਹਲਵਾਈ ਕਹਿਣਾ ਵਾ?
ਕੋਈ ਗੱਲ ਨਹੀਂ, ਆਪੇ ਕਰ ਲੈਨੇ ਆ, ਦੋਵੇਂ ਜਣੇ ਤਾਂ ਹੈਗੀਆਂ ਵਾ।
ਤੇ ਮੇਰੀ ਗੱਲ ਸੁਣ ਲਾ, ਮੈਨੂੰ ਨਾ ਬਾਰ-ਬਾਰ ਆਵਾਜ਼ਾਂ ਨਾ ਮਾਰਿਓ, ਮੈਂ ਆਪਣੀ ਧੀ ਦੇ ਲਾਗੇ ਹੀ ਬਹਿਣਾ ਈ ਓ।
ਕੋਈ ਗੱਲ ਨਹੀਂ ਮੰਮੀ, ਤੁਸੀਂ ਬਹਿ ਜਿਓ, ਅਸੀਂ ਦੋਵੇਂ ਜਣੀਆਂ ਹੈਗੀਆਂ ਨਾ, ਆਪਾਂ ਆਪੇ ਕੰਮ ਕਰ ਲੈਣਾ ਸਾਰਾ।
ਕੰਮ ਤੇ ਕਰ ਲਿਓ, ਕਰਿਓ ਵੀ ਸਵਾਦ ਦਾ, ਠੀਕ ਆ ਨਾ?
ਵਧੀਆ ਹੀ ਹੋਊਗਾ ਮੰਮੀ, ਕੋਈ ਨੀ, ਤੁਸੀਂ ਟੈਨਸ਼ਨ
ਹਰ ਇੱਕ ਚੀਜ਼ ਜਿਹੜੀ ਆ ਨਾ ਵਧੀਆ ਬਣਾਇਓ ਤੇ ਲੂਣ ਲਾਣ ਚੈੱਕ ਕਰ ਲਿਓ ਤੇ ਫੇਰ ਲਿਆਇਓ ਉਹਨਾਂ ਦੇ ਗਾੜੀ।
ਕੋਈ ਨਹੀਂ, ਕੋਈ ਨਹੀਂ, ਸਾਰਾ ਕਰ ਲਾਂਗੇ ਮੰਮੀ।
ਕਿਉਂਕਿ ਪਹਿਲੀ ਵਾਰੀ ਦੀ ਸੱਸ ਨੇ ਆਉਣਾ, ਮੁੜ ਕੇ ਮੇਰੀ ਧੀ ਨੂੰ ਮਿਹਣਾ ਨਾ ਮਾਰੇ ਕਿਤੇ ਵੀ ਤੇਰੀਆਂ ਭਰਜਾਈਆਂ ਨੂੰ ਆਉਂਦਾ ਕੁਛ
ਨਹੀਂ ਮਾਰਦੀ ਮੰਮੀ ਮਿਹਣਾ, ਕੋਈ ਨਹੀਂ, ਕਰ ਲੈਂਦੇ ਸਾਰਾ, ਨਾ ਲਓ ਇੰਨੀ ਟੈਨਸ਼ਨ ਤੁਸੀਂ।
ਤੇ ਮੇਰੀਆਂ ਨਹੁੰਆਂ ਦੀ ਸਿਫਤ ਹੋਣੀ ਚਾਹੀਦੀ ਆ ਨਾ।
ਆਹੋ, ਕੋਈ ਗੱਲ ਨਹੀਂ, ਸਿਫਤ ਹੀ ਕਰਨਗੇ ਉਹ।
ਤੇਰਾ ਆਟਾ ਗੁੰਨ ਕੇ ਰੱਖ ਲਾ ਫਿਰ।
ਇਹ ਮੈਂ ਰੱਖਣ ਲੱਗੀ ਤੇ ਮੈਂ ਸਬਜ਼ੀ ਸੁਬਜ਼ੀ ਦਾ ਕਰ ਲੈਣੀ।
ਆਹੋ, ਸਬਜ਼ੀ ਸੁਬਜ਼ੀ ਦਾ ਚੀਰੋ ਚਾਰੋ, ਪਕੌੜਿਆਂ ਦਾ ਸਮਾਨ ਚੀਰੋ ਚਾਰੋ, ਤੁਸੀਂ ਤੇ ਐਵੇਂ ਉੱਥੇ ਹੱਥ ਘਸਾਈ ਜਾਂਦੀਆਂ। ਨਵ ਕਿੱਥੇ ਆ?
ਨਵ ਸਫਾਈ ਡਈ ਏ ਕਰਨ, ਮੈਂ ਵੀ ਤੂੰ ਕਰ ਲੈ ਸਾਫ ਸਫਾਈ ਦਾ ਤੇ ਮੈਂ ਇਧਰ ਰੋਟੀ ਪਾਣੀ ਦਾ ਕਰ ਲੈਣੀ।
ਚੱਲ ਮੈਂ ਵੇਹਨੀ ਆ ਭਲਾ ਉਹਨੂੰ।
ਆਹੋ, ਚਲੋ ਵੇਖ ਲਓ ਤੁਸੀਂ। ਮੰਮੀ ਵੀ ਐਵੇਂ ਟੈਨਸ਼ਨ ਲਈ ਜਾਣ ਡਏ।
ਦੱਸ ਹਾਂ, ਹੁਣ ਜੇ ਸਨੀ ਆ ਗਏ ਨਾ ਬਾਹਰੋਂ, ਉਹਨੇ ਕਹਿਣਾ ਪਹਿਲਾਂ ਮੈਨੂੰ ਰੋਟੀ ਦੇ ਦੇ, ਮੈਨੂੰ ਭੁੱਖ ਲੱਗੀ ਹੈ। ਚੱਲ ਕੋਈ ਨਹੀਂ, ਗੁੰਨ ਕੇ ਰੱਖ ਲੈਣੀ ਆ, ਮੰਗਣਗੇ ਤਾਂ ਉਦੋਂ ਨਾਲ ਦੋ ਫੁਲਕੇ ਬਣਾ ਕੇ ਦੇ ਦਾਂਗੀ। ਸਬਜ਼ੀ ਬਣੀ ਪਈ ਹੈ।
ਜਿੰਨੀਆਂ ਮਰਜ਼ੀ ਸਫਾਈਆਂ ਕਰ ਲਈਏ ਨਾ, ਫੇਰ ਉਹੋ ਹੀ ਹਾਲ ਰਹਿੰਦਾ ਵਾ। ਇੱਕ ਤੇ ਸੜਕ ਦੇ ਉੱਤੇ ਘਰ ਵਾ, ਇੰਨਾ ਘੱਟਾ ਆਉਂਦਾ ਵਾ, ਕੋਈ ਫਾਇਦਾ ਨਹੀਂ ਸਫਾਈਆਂ ਕੀਤੀਆਂ ਨਾ, ਨਾ ਕੀਤੀਆਂ। ਰੋਜ਼ ਦਿਹਾੜੀ ਉਹੋ ਹੀ ਕੰਮ, ਉਹੋ ਹੀ ਕੰਮ।
ਨਵ, ਹੁਣ ਇੱਥੇ ਹੀ ਹੱਥ ਮਾਰੀ ਜਾਣੇ ਆ। ਇੱਕ ਤੇ ਤੁਸੀਂ ਦੋਵੇਂ ਸਿੱਲੀਆਂ ਹੀ ਬੜੀਆਂ ਜੇ।
ਕਿਉਂ ਮੰਮੀ, ਕੀ ਹੋਇਆ? ਰੋਜ਼ ਵੀ ਅਸੀਂ ਕਰਦੀਆਂ ਵਾ।
ਰੋਜ਼ ਦੀ ਗੱਲ ਨਹੀਂ ਨਾ ਪੁੱਤ, ਅੱਜ ਤੁਹਾਨੂੰ ਚੰਗਾ ਭਲਾ ਪਤਾ ਸੀ ਪ੍ਰਾਹੁਣੇ ਆਉਣੇ ਆ ਤੇ ਤੁਸੀਂ ਟਾਈਮ ਨਾਲ ਉੱਠਦੀਆਂ ਹਾਂ। ਅੱਜ ਵੀ ਤੁਸੀਂ ਉਹੀ ਟਾਈਮ ਰੱਖਿਆ ਉੱਠਣ ਦਾ।
ਤੇ ਮੰਮੀ, ਹੁਣ ਕਰਨ ਤੇ ਡਈ ਆਂ, ਅੱਜ ਕੰਮ ਵੀ ਤੇ ਵੇਖੋ ਨਾ ਕਿੰਨੇ ਆ। ਅੱਗੇ ਕੱਲਾ ਆਪਣਾ ਕਰਨਾ ਹੁੰਦਾ ਵਾ, ਹੁਣ ਜਿਨ੍ਹਾਂ ਨੇ ਆਉਣਾ ਉਹਨਾਂ ਲਈ ਵੀ ਸਾਰਾ ਕੁਝ ਕਰਨਾ ਵਾ। ਤੇ ਆਹ ਮੈਂ ਡਈ ਹਾਂ ਸਾਫ਼ ਕਰਨ, ਪਹਿਲਾਂ ਮੈਂ ਸੋਚਿਆ ਰਹਿਣ ਦੇਣੀ ਆ, ਤੇ ਵੇਖੋ ਕਿੰਨਾ ਘੱਟਾ ਪਿਆ, ਸੜਕ ਦੇ ਉੱਤੇ ਘਰ ਵਾ।
ਘੱਟਾ ਤੇ ਆਵੇ ਪੁੱਤ ਕਿੰਨਾ ਵਾ।
ਤੇ ਤਾਂ ਹੀ ਤੇ ਮੈਂ ਡਈ ਆਂ ਕਰਨ, ਮੁੜ ਕੇ ਫਿਰ ਅਗਲੇ ਨੇ ਇੱਥੋਂ ਹੀ ਅੰਦਰ ਜਾਣਾ ਵਾ ਤੇ ਬੇਇੱਜ਼ਤੀ ਨਾ ਕਰਨਗੇ ਵੀ ਸਫਾਈ ਤੇ ਇਹਨਾਂ ਤੋਂ ਹੁੰਦੀ ਨਹੀਂ, ਇੰਨਾ ਵਧੀਆ ਘਰ
ਤਾਂ ਹੀ ਤੇ ਮੈਂ ਰੌਲਾ ਪਾਇਆ ਇੰਨੇ ਦਿਨਾਂ ਦਾ ਵੀ ਪਹਿਲਾਂ ਕਰ ਲਓ, ਇਹੋ ਜਿਹੇ ਕੰਮ ਪਹਿਲਾਂ ਕਰ ਲਓ। ਹੁਣ ਆਂਹਦੇ ਹੁੰਦੇ ਨਾ ਵੀ ਬੂਹੇ ਆਈ ਜੰਜ ਤੇ ਵਿੰਨ੍ਹੋ ਕੁੜੀ ਦੇ ਕੰਨ, ਤੁਹਾਡਾ ਉਹ ਹਾਲ ਵਾ।
ਤੇ ਮੰਮੀ, ਕੱਲ ਪਰਸੋਂ ਤੇ ਹਾਲੇ ਕੀਤੇ ਤੇ ਇੰਨਾ ਘੱਟਾ, ਹੁਣ ਮੈਂ ਵੀ ਦੱਸੋ ਕੀ ਕਰਾਂ? ਜਾਂ ਫਿਰ ਪਰਦੇ ਤਾਣ ਲਈਏ ਉੱਤੇ, ਜਦੋਂ ਕੋਈ ਆਇਆ ਉਦੋਂ ਲਾ ਲੇ, ਜਾਂ ਫਿਰ ਸਫਾਈ ਨਾ ਕਰਨੀ ਪਏ।
ਬੜੇ ਸੋਹਣੇ ਲੱਗਣੇ ਪਰਦੇ ਤਾਣੇ ਹਨਾ, ਆ ਨਵੇਂ ਕੰਮ ਕਰਿਆ ਕਰੋ ਕੋਈ ਨਾ ਕੋਈ।
ਆਹੋ, ਤੇ ਫਿਰ ਮੰਮੀ ਤੁਸੀਂ ਕਾਹਦੇ ਲਈ ਦੇ ਨਾ ਖਿਜਣ, ਸਾਨੂੰ ਵੀ ਫਿਕਰ ਆ ਉਹਨਾਂ ਨੇ ਆਉਣਾ ਵਾ।
ਪੁੱਤ, ਪਤਾ ਕੀ ਗੱਲ ਵਾ, ਇਹੋ ਤੇ ਸ਼ਰਨ ਖਪਦੀ ਆਈ ਆ ਵੀ ਅਗਲੇ ਨਵੇਂ ਸਵੇਂ ਰਿਸ਼ਤੇਦਾਰ ਵਾ, ਪਹਿਲੀ ਵਾਰ ਉਹਨਾਂ ਨੇ ਆਉਣਾ ਵਾ, ਹੈਂ, ਤੇ ਅਗਲੇ ਵੇਖਣਗੇ ਵੀ ਇੰਨਾ ਘੱਟਾ, ਦੋ ਦੋ ਨੌਵਾਂ ਵਾ, ਤੇ ਬੇਇੱਜ਼ਤੀ ਹੁੰਦੀ ਐ ਇਸ ਗੱਲ ਵਿੱਚ।
ਤੇ ਤਾਂ ਹੀ ਤਾਂ ਮੰਮੀ ਅਸੀਂ ਵੀ ਡਏ ਆ ਕਰਨ, ਤੁਸੀਂ ਵੀ ਕਿਸੇ ਬੰਨੇ ਨਹੀਂ ਪੂਰੇ ਆਉਂਦੇ। ਮੈਂ ਸਾਫ਼ ਸਫਾਈ ਦਾ ਕਰਦੀ ਆ ਤੇ ਤੁਸੀਂ ਜਾ ਕੇ ਸ਼ਰਨ ਦੀਦੀ ਨਾਲ ਮਾੜਾ ਮੋਟਾ ਹੱਥ ਪੱਲਾ ਮਰਵਾ ਦਿਓ ਹਾਂ, ਤੁਸੀਂ ਉਹਨਾਂ ਨਾਲ ਕਰਵਾ ਦਿਓ। ਹਲੇ ਆਪਾਂ ਵੀ ਰੋਟੀ ਖਾਣੀ ਆ, ਇੱਕ ਵਾਰੀ ਸਾਰੇ ਜਾਣੇ ਰੋਟੀ ਤੇ ਖਾ ਲਈ ਉਹਨਾਂ ਦੇ ਆਉਂਦਿਆਂ ਨੂੰ।
ਨਾ ਕਿੰਨੀ ਕੁ ਭੁੱਖ ਲੱਗੀ ਆ ਤੁਹਾਨੂੰ, ਹੈਂ? ਮੁੜ ਕੇ ਪਕੌੜੇ ਨਿਕਲ ਜਾਣੇ ਆ, ਫਿਰ ਉਹ ਨਹੀਂ ਖਾਣੇ? ਹੁਣ ਢਿੱਡ ਭਰ ਲਓ ਰੋਟੀਆਂ ਦੇ ਨਾਲ ਚਾਉਣਿਆ। ਰਹਿਣ ਦੋ ਰੋਟੀਆਂ, ਮੈਂ ਉਹਨੂੰ ਬੰਦ ਕਰ ਆਈ ਆ। ਮੈਂ ਕਿਹਾ ਚਾਹ ਪੀਓ ਕੱਪ ਕੱਪ ਤੇ ਬਿਸਕੁਟ ਖਾਓ ਨਾਲ, ਤੇ ਕੰਮ ਨੂੰ ਹੱਥ ਮਾਰੋ ਦਵਾ ਦਵ। ਉਹਨਾਂ ਦਾ ਕੀ ਪਤਾ ਕਦੋਂ ਆ ਜਾਣਾ ਵਾ, ਹਾਂ ਤੇ ਪਿੰਡ ਵਾ ਉਹਨਾਂ ਦਾ।
ਚਲੋ ਠੀਕ ਆ।
ਆਹੋ, ਛੇਤੀ ਕਰ ਲਓ ਛੇਤੀ, ਮਾਸਾ ਫਿਕਰ ਨਹੀਂ ਕਰਦੀਆਂ ਕਿਤੇ।
ਇੱਕ ਮੈਨੂੰ ਮੰਮੀ ਕੁਰਸੀ ਲਿਆ ਦਿਓ ਅੰਦਰੋਂ।
ਉਹ ਕਰਨੀ ਆ ਹੁਣ।
ਉਹ ਉੱਤੋਂ ਹੀ ਸਾਫ਼ ਕਰ ਦੇਣੀ ਆ।
ਚੱਲ ਲਿਆ ਦਿੰਨੀ ਆ, ਇਹ ਵੀ ਆਸਰੇ ਭਾਲਦੀ ਰਹਿੰਦੀ ਆ।
ਆਪ ਇਹਨਾਂ ਨੇ ਕੁਝ ਕਰਨਾ ਨਹੀਂ ਹੁੰਦਾ। ਬੰਦਾ ਜਿੰਨਾ ਕਿਸੇ ਨੂੰ ਕਹਿੰਦਾ ਵਾ ਨਾ, ਓਨਾ ਸਗੋਂ ਆਪ ਲਾਗੋਂ ਕਰਵਾ ਦੇ ਤੇ ਕੰਮ ਛੇਤੀ ਹੋ ਜਾਣਾ। ਹੁਣ ਡਏ ਤਾਂ ਸਹੀ ਆ ਕਰਨ, ਜਿੰਨਾ ਮਰਜ਼ੀ ਪਹਿਲਾਂ ਕਰ ਲਈਏ ਨਾ, ਫੇਰ ਕੰਮ ਉੱਥੇ ਕੀ ਰਹਿੰਦਾ ਵਾ। ਇੱਕ ਤੰਤਰਾ ਘੱਟਾ ਹੀ ਇੰਨਾ ਹੀ ਜ਼ਿਆਦਾ ਵਾ ਨਾ, ਕੋਈ ਹਿਸਾਬ ਨਹੀਂ।
ਇੱਕ ਤੇ ਕੰਮ ਵਾਲੀ ਨਹੀਂ ਆਈ। ਕਿੰਨੀ ਵਾਰੀ ਉਹਨੂੰ ਕਿਹਾ ਵੀ ਜੇ ਜਾਂਦੀ ਦੱਸ ਕੇ ਜਾਇਆ ਕਰ, ਤੇ ਆਈ ਨਹੀਂ ਤੇ ਹੁਣ ਅੱਜ ਇਹਨੂੰ ਕਰਦੀ ਫੋਨ ਤੇ ਤਾਂ ਪਤਾ ਲੈਂਦੀ ਆ ਵੀ ਕਿੱਥੇ ਗਈ ਹੈ। ਤੇ ਚੱਲ ਮੈਂ ਰਮਨ ਨੂੰ ਠਾਲਦੀ ਆਂ ਤੇ ਘੜੀ ਕੰਮ ਕੁੰਮ ਤੇ ਬੜਾ ਵਾ ਜੀ। ਉਹਨੂੰ ਠਾਲਦੀ ਆਂ ਅਮਨ ਨੂੰ, ਉਹਨੂੰ ਆਹਨੀ ਉੱਠ ਤੇ ਲੇਟ ਨਾ ਹੋ ਜਿਓ ਤੇ ਜਾ ਕੰਮ ਜਾਣਾ ਤੇ ਸਭ ਪੇਕੇ ਜਾ ਕੇ ਹੋ ਆ। ਬਾਕੀ ਕੰਮ ਤਾਂ ਜੀ ਬਥੇਰਾ ਵਾ।
ਮੈਂ ਉਠਾਲ ਕੇ ਜਾਣਾ, ਲੇਟ ਹੋਣ ਡਈ। ਲੈ ਆਹ ਫਿਰ ਕਿਹਦਾ ਫੋਨ ਆ ਗਿਆ ਈ ਹੁਣ। ਹੈਲੋ। ਠੀਕ ਹੈ, ਤੂੰ ਆਪਣੀ ਸੁਣਾ। ਕੁਛ ਨਹੀਂ, ਆ ਸਫਾਈਆਂ ਤੋਂ ਅੱਜ ਕੰਮ ਵਾਲੀ ਨਹੀਂ ਹੋਈ, ਸਫਾਈਆਂ ਸਫੂਈਆਂ ਕਰਕੇ ਹਟੇ, ਹੁਣ ਜਾਣਾ ਹੀ ਮੁੰਡੇ ਦੇ ਸਹੁਰੇ ਜਾਣਾ ਈ। ਉਹਨੂੰ ਪਤਾ ਨਹੀਂ ਕੀ ਹੋਇਆ, ਤਿੰਨ ਚਾਰ ਦਿਨ ਆਉਂਦੀ ਨਹੀਂ। ਹੁਣ ਉਹਦੇ ਫੋਨ ਲਾ ਕੇ ਉਹਦੀ ਕਰਨੇ ਇੱਕ ਵਾਰੀ ਵੀ ਨਹੀਂ ਆਉਣਾ ਤੇ ਕੱਲ੍ਹ ਨੂੰ ਦੱਸ। ਆ ਨਹੀਂ, ਉਹਦੀ ਕਰਨੀ ਬੇਇੱਜ਼ਤੀ ਜਰੀ ਫੋਨ ਲਾ ਕੇ ਵੀ ਹੋਰ ਵੀ ਬੜੀਆਂ ਆਪੇ ਆ ਜਾਣਗੀਆਂ, ਤੂੰ ਨਹੀਂ ਆਉਣਾ ਤੇ ਦੱਸ ਦੇ। ਅੱਜ ਜਾਣਾ ਈ ਮੁੰਡੇ ਦੇ ਸਹੁਰੇ, ਫੇਰਾ ਪਾਉਣ ਜਾਣਾ ਈ ਤੇ ਫਿਰ ਹੁਣ ਕੰਮ ਕੁਮ ਕਰਕੇ ਹਟੇ ਆ। ਜਾਣਾ ਵਹੁਟੀ ਨੇ ਤੇ ਮੁੰਡੇ ਨੇ ਤੇ ਮੈਂ। ਲੈ ਨਹੀਂ ਤੇ ਨਹੀਂ, ਤੂੰ ਇੰਨਾ ਸੋਚ, ਨਵੇਂ ਸਮੇਂ ਦੀ ਗੱਲ ਵਾ ਤੇ ਮੈਂ ਨਾ ਜਾਵਾਂ ਨਾਲ ਤੇ ਹੋਰ ਕੌਣ ਜਾਵੇ? ਹੈਂ? ਨਾ ਭੈਣਾ, ਹਜੇ ਨਹੀਂ ਪਵਾੜਾ ਪਾਉਣਾ, ਕੱਲ ਅਜੇ ਵਿਆਹੀ ਹੈ ਤੇ ਮੈਂ ਨਹੀਂ ਇਸ ਤਰ੍ਹਾਂ ਕਰਨਾ। ਤੇ ਰਾਜੀ ਸਲੂਕ ਬਾਬਾ ਬਖਸ਼ੇ, ਮੈਂ ਕਿਉਂ ਏਦਾਂ ਕਰਾਂ? ਮੈਂ ਤੇ ਹੁਣ ਜਾਣਾ ਹੀ ਜਾਣਾ, ਜਦੋਂ ਤਿਆਰੀ ਕੀਤੀ, ਅਗਲੇ ਨੇ ਦੱਸ ਦਿੱਤਾ ਸੱਸ ਨੇ ਆਉਣਾ, ਮੁੰਡੇ ਨੇ ਆਉਣਾ ਵਾ ਨਾ ਕੁੜੀ ਨੇ, ਤੇ ਮੈਂ ਹੁਣ ਏਦਾਂ ਝੂਠੀ ਨਾ ਹੋਵਾਂਗੀ। ਨਹੀਂ ਭੈਣਾ, ਮੈਂ ਨਹੀਂ ਥੱਲੇ ਲੱਗਦੀ, ਮੈਂ ਆਪਣਾ ਕੰਮ ਕਰਨਾ ਨਹੀਂ ਹੁਣ, ਜਿਹੜਾ ਹੁਣ ਮਰ ਕੇ ਮੁੰਡੇ ਨੌਵਾਂ ਵਿਆਹੀ ਦੀਆਂ ਤੇ ਫਿਰ ਹੁਣ ਮੈਂ ਉਹਨਾਂ ਦੇ ਨਾਲ ਜਾਵਾਂ ਨਾ ਤੇ ਫਿਰ ਹੁਣੇ ਵਿਤਕਰੇ ਪੈ ਜਾਣ। ਚੱਲ ਕੋਈ ਗੱਲ ਨਹੀਂ, ਮੈਨੂੰ ਨਹੀਂ ਭੁੱਖ, ਜੋ ਦੇਣਗੇ ਤਿਲ ਫੁੱਲ ਮੈਂ ਲੈ ਕੇ ਆ ਜੂ, ਨਾ ਵੀ ਦੇਣਗੇ ਤੇ ਕੋਈ ਗੱਲ ਨਹੀਂ, ਮੇਰੇ ਘਰ ਬੜਾ ਕੁਝ ਵਾ। ਨਹੀਂ ਕੋਈ ਨਹੀਂ, ਅਜੇ ਨਾ ਤੂੰ ਮੈਨੂੰ ਸਮਝਾ, ਨਵਿਆਂ ਸਮਿਆਂ ਦੀ ਗੱਲ ਹੈ ਤੇ ਸਾਡੇ ਘਰ ਲੜਾਈ ਪੈਂਦੀ ਹੈ ਪੁੱਤ ਭੈਣੇ। ਚੱਲ ਠੀਕ ਹੈ, ਚੰਗਾ, ਸਤਿ ਸ੍ਰੀ ਅਕਾਲ। ਇਹ ਕਿੱਡੀ ਮੈਨੂੰ ਮੱਤ ਦੇਣ ਡਈ ਚੰਗੀ ਹੈ। ਨਵਾਂ ਸਮਾਂ ਵਿਆਹ ਹੋਇਆ ਈ ਤੇ ਮੈਂ ਉਹਨੂੰ ਨਹੁੰ ਨੂੰ ਮਾੜਾ ਕਰਾਂ ਤੇ ਮੇਰੇ ਘਰ ਪਏ ਲੜਾਈ ਤੇ ਚਾਦਰ ਚੰਗੀ ਰਹਿ ਜੇ ਹੈ। ਇਹਨੂੰ ਅਕਲ ਨਹੀਂ ਆਉਂਦੀ, ਆਪਣੇ ਘਰ ਵੀ ਇਸ ਤਰ੍ਹਾਂ ਕਰਦੀ ਤੇ ਮੈਨੂੰ ਵੀ ਆਂਦੀ ਲੜਾਈ ਪਾਵੇ। ਚੱਲ ਸਵੇਰੇ ਸਵੇਰੇ ਮੇਰਾ ਮੂਡ ਖਰਾਬ ਕਰਤਾ ਇਹਨੇ, ਮੱਤ ਦੇਣ ਲੱਗੀ ਮੈਨੂੰ। ਚੱਲ ਮੈਂ ਹੁਣ ਉਠਾਲਾਂ ਤੇ ਤਿਆਰ ਹੋਈਏ ਤੇ ਜਾਈਏ। ਅਮਨ, ਨਹੀਂ ਅਮਨ, ਨਹੀਂ ਜਾਣਾ ਨਹੀਂ ਨਾ, ਉੱਠ ਤਿਆਰ ਹੋ, ਕਿੰਨਾ ਟਾਈਮ ਹੋ ਗਿਆ, 6 ਵੱਜ ਗਏ, ਜਾਣਾ ਨਹੀਂ?
ਕਿੰਨਾ ਹੋ ਗਿਆ ਮੰਮੀ?
ਵੇਖੋ 6 ਵੱਜ ਗਏ ਈ।
ਹਾਏ ਮੰਮੀ, ਮੈਂ ਤੇ ਅਲਾਰਮ ਵੀ ਲਾਇਆ ਸੀ ਪਰ ਅਲਾਰਮ ਵੱਜਾ ਹੀ ਨਹੀਂ ਤੇ ਮੈਨੂੰ ਜਾਗ ਹੀ ਨਹੀਂ ਆਈ।
ਚੱਲ ਕੋਈ ਨਹੀਂ, ਹੁਣ ਕੁਛ ਨਹੀਂ ਹੋ ਗਿਆ, ਹੁਣ ਤਿਆਰ ਹੋ ਜਾਓ ਮਿੰਟੋ ਮਿੰਟ ਤੇ ਚੱਲੀਏ ਤੇ ਨਾ ਹੋ ਫੇਰਾ ਪਾਓ ਤੇ ਆਹੋ ਫੇਰਾ ਪਾ।
ਹਾਂਜੀ ਮੰਮੀ, ਕੋਈ ਨਹੀਂ। ਤੇ ਜਸਪਿੰਦਰ ਕੀ ਕਰਨ ਡੇ ਆ?
ਉਹ ਤੇ ਬਾਹਰ ਕੰਮ ਕਰਨ ਡਿਆ ਵਾ।
ਠੀਕ ਹੈ, ਠੀਕ ਹੈ, ਕੋਈ ਨਹੀਂ ਮੰਮੀ, ਹੋ ਜਾਣੇ।
ਆਹ
ਤੇ ਕੰਮ ਵਾਲੀ ਆਂਟੀ ਆ ਗਈ ਆ?
ਉਹ ਨਹੀਂ ਆਈ, ਮੈਂ ਕਰ ਲਿਆ ਕੰਮ ਸਾਰਾ।
ਤੇ ਤੂੰ ਉੱਠ ਕੇ ਤੇ ਕੱਪੜੇ ਪਾ ਲਓ ਤੇ ਤਿਆਰ ਹੋ ਜਾ ਤੇ ਤੁਸੀਂ ਹੋ।
ਕੋਈ ਨਹੀਂ ਮੰਮੀ, ਮੈਂ ਫਿਰ ਲਾਗੋਂ ਝਾੜੂ ਲਾ ਦਿੰਨੀ ਆ।
ਨਹੀਂ, ਝਾੜੂ ਝੂੜੂ ਰਹਿਣ ਦੇ, ਠੀਕ ਵਾ।
ਨਹੀਂ ਮੰਮੀ, ਅਸੀਂ ਇਕੱਲਿਆਂ ਨੇ ਥੋੜੀ ਜਾਣਾ ਵਾ।
ਨਹੀਂ।
ਤੁਸੀਂ ਸਾਡੇ ਨਾਲ ਜਾਇਓ।
ਉਹ ਨਹੀਂ, ਚੱਲ ਤੁਸੀਂ ਹੋਵੋ।
ਨਹੀਂ ਮੰਮੀ।
ਮੈਂ ਕੀ ਕਰਨਾ ਜਾ ਕੇ?
ਨਹੀਂ, ਤੁਸੀਂ ਰਹਿਣ ਦਿਓ, ਮੰਮੀ ਨੇ ਵੀ ਕਿਹਾ ਸੀ ਵੀ ਆਪਣੀ ਸਾਸੂ ਮਾਂ ਨੂੰ ਨਾਲ ਲੈ ਕੇ ਆਇਓ।
ਅੱਛਾ।
ਤੇ ਇਕੱਲੇ ਨਹੀਂ ਜਾਣਾ।
ਚੱਲ ਫਿਰ ਮੈਂ ਹੋ ਜਾਨੀ ਤਿਆਰ, ਤੂੰ ਛੇਤੀ ਤਿਆਰ ਹੋ ਤੇ ਮੈਂ ਵੀ ਹੋ ਜਾਨੀ ਆਂ ਤੇ ਚੱਲੀਏ।
ਕੋਈ ਨਹੀਂ ਮੰਮੀ, ਮੈਂ ਤੇ ਹੋ
ਟਾਈਮ ਨਾਲ ਜਾਵਾਂਗੇ, ਟਾਈਮ ਨਾਲ ਆਵਾਂਗੇ।
ਹਾਂਜੀ, ਇਹ ਤੇ ਹੈ। ਚਲੋ ਮੰਮੀ ਫਿਰ। ਮੈਂ ਝਾੜੂ ਲਾ ਦਿੰਨੀ ਲਾਗੋਂ ਹੈਂ।
ਨਹੀਂ, ਝਾੜੂ ਰਹਿਣ ਦੇ, ਚੰਗਾ।
ਕੋਈ ਗੱਲ ਨਹੀਂ, ਫਿਰ ਅਸੀਂ ਤਿਆਰ ਹੋ ਜੰਨੇ ਨਾ, ਫਿਰ ਟਾਈਮ ਨਾਲ ਜਾਂਦੇ ਆ।
ਆਹੋ, ਤਿਆਰ ਹੋ। ਚੱਲ ਆ ਜਾ ਪੁੱਤ ਫਿਰ ਹੁਣ ਦਵਾ ਦਵ ਤਿਆਰ ਹੋ ਕੇ।
ਆ ਗਈ ਮੰਮੀ, ਤੁਸੀਂ ਚੱਲੋ, ਮੈਂ ਨਾ ਬਿਸਤਰਾ ਜੋੜਾਂ।
ਚੱਲ ਆ ਜਾਓ ਫਿਰ।
ਹਾਂਜੀ। ਨਹੀਂ, ਕਿੰਨਾ ਟਾਈਮ ਹੋ ਗਿਆ ਹੁਣ ਤੇ। ਮੈਂ ਤੇ ਅਲਾਰਮ ਵੀ ਲਾਇਆ ਸੀ, ਉਹ ਵੀ ਨਹੀਂ ਵੱਜਾ। ਕਹਿਣਗੇ ਉੱਠ ਗਈ ਨਹੀਂ ਮੰਮੀ, ਕੀ ਸੋਚਣਗੇ ਮੇਰੇ ਬਾਰੇ। ਤੇ ਤੈਅ ਹੀ ਨਹੀਂ ਲੱਗਣ ਡਈ ਚੱਜ ਨਾਲ ਮੇਰੇ ਕੋਲ। ਉੱਥੇ ਤੇ ਚੱਲ ਕਰ ਕੁਰ ਦਿੰਦੀਆਂ ਹੁੰਦੀਆਂ, ਇੱਥੇ ਤੇ ਆਪ ਹੀ ਕਰਨਾ ਪੈਣਾ ਹੁਣ। ਸਾਰਾ ਦਿਨ ਚੱਲਦੀ ਉਦੋਂ ਪ੍ਰੈਸ ਮਾਰਨ ਤੇ ਡਈ ਆਂ ਮੈਂ। ਆਹ ਵਾਲੇ ਸੂਟਾਂ ਤੇ ਪ੍ਰੈਸ ਵੀ ਬੜੀ ਔਖੀ ਵੱਜਦੀ ਹੈ, ਡਰ ਹੀ ਲੱਗਦਾ ਹੈ। ਆਪਣਾ ਤੇ ਕੋਈ ਨਹੀਂ, ਮੰਮੀ ਨੂੰ ਵੀ ਆਵਾਜ਼ ਮਾਰਾਂ। ਮੰਮੀ ਜੀ।
ਹਾਂਜੀ।
ਇੱਧਰ ਆਇਓ।
ਹਾਂਜੀ।
ਮੰਮੀ, ਮੈਂ ਨਾ ਸੂਟ ਪ੍ਰੈਸ ਕਰਨ ਡਈ ਆ, ਜੇ ਤੁਹਾਡਾ ਕਰਨਾ ਤੁਸੀਂ ਫੜਾ ਦਿਓ, ਮੈਂ ਕਰਦਾ ਤੁਹਾਡਾ ਵੀ।
ਨਹੀਂ, ਮੇਰਾ ਚੰਗਾ ਹੀ ਆ।
ਨਹੀਂ, ਕੋਈ ਨਹੀਂ, ਫੜਾ ਦਿਓ ਨਾ, ਮੈਂ ਮਾਰ ਦਿੰਨੀ ਆ ਪ੍ਰੈਸ।
ਬੜਾ ਸੋਹਣਾ ਵਾ ਮੇਰਾ, ਮੇਰਾ ਪ੍ਰੈਸ ਹੀ ਕੀਤਾ ਉਦੋਂ ਦਾ ਰੱਖਿਆ ਮੈਂ, ਉਹਦਾ ਪਾ ਲੈਣੀ ਤੂੰ।
ਉਹ ਮੰਮੀ, ਫੇਰ ਦੁਬਾਰਾ ਵੱਟ ਪੈ ਜਾਂਦੇ ਹੁੰਦੇ, ਤੁਹਾਨੂੰ ਪਤਾ ਰੱਖੇ ਤੇ ਵੀ। ਆ ਮੇਰਾ ਵੀ ਤੇ ਤੁਹਾਡੇ ਸਾਹਮਣੇ ਪ੍ਰੈਸ ਸੀ, ਫੇਰ ਵੱਟ ਪੈ ਗਏ ਆ। ਤੁਸੀਂ ਜਾਓ, ਮੈਨੂੰ ਲਿਆ ਦਿਓ, ਮੈਂ ਮਾਰ ਦੇਣੀ ਆ। ਮਾੜੀ ਮੋਟੀ ਚੱਲ ਵੱਜ ਜੂਗੀ।
ਚੱਲ ਵਿਖਾ ਦੇਣੀ ਤੈਨੂੰ, ਸੁਰਮਈ ਕਲਰ ਦਾ ਲਿਆਵਾਂ? ਭਾਰਾ ਵਾ।
ਹਾਂ ਮੰਮੀ, ਉਹ ਉਹ ਸੋਹਣਾ ਵੀ ਲੱਗਦਾ, ਕਲਰ ਵੀ ਵਧੀਆ ਉਹ ਵਾਲਾ।
ਉਹ ਭਾਰਾ ਸੂਟ। ਚੱਲ ਫਿਰ ਮੈਂ ਲਿਆ ਦਿੰਦੀ, ਲਿਆ ਦੇਣੀ।
ਲਿਆ ਦਿਓ ਤੁਸੀਂ। ਚਲ, ਮਾੜੀ ਮੋਟੀ ਆਪਣੇ ਮਾਰਦੀ, ਉਦਾਂ ਤੇ ਹੋਏ ਹੀ ਆ।
ਆ ਵੇਖ।
ਹਾਂ ਮੰਮੀ, ਇਹ ਸੋਹਣਾ ਵਾ। ਤੇ ਮੈਂ ਮਾਰ ਦਿੰਨੀ, ਬਸ ਆ ਮਾੜੀ ਜਿਹੀ ਨਾ ਚੁੰਨੀ ਤੇ ਮਾਰ ਲਾਂ, ਫਿਰ ਮੈਂ ਮਾਰ ਦਿੰਨੀ ਆ।
ਕੰਮ ਤੇ ਨਿਬੜ ਗਿਆ ਸਾਰਾ। ਇਹਨਾਂ ਨੂੰ ਨਹੀਂ ਭਲਾ ਫੋਨ ਕਰਕੇ ਪੁੱਛ ਲਓ ਕਦੋਂ ਆਉਣਾ। ਸਨੀ, ਵੇਖ ਲਓ ਮੰਮੀ ਨੇ ਸਵੇਰ ਦਾ ਕਿੱਦਾਂ ਰੌਲਾ ਪਾਇਆ ਸੀਗਾ, ਸਾਨੂੰ ਕਿਤੇ ਰੋਟੀ ਖਾਣੀ ਸਾਡੀ ਦੋਬਰ ਕੀਤੀ ਸੀ। ਕਹਿੰਦੇ ਵੀ ਇਹ ਪਹਿਲਾਂ ਕੰਮ ਮੁਕਾ ਲਓ, ਉਹਨਾਂ ਨੇ ਪਤਾ ਨਹੀਂ ਕਿਹੜੋਂ ਲੈ ਆਣਾ ਪ੍ਰਾਹੁਣਿਆਂ ਨੇ। ਤੇ ਹੁਣ ਤਾਂ ਕੰਮ ਵੀ ਸਾਰਾ ਹੋ ਗਿਆ ਵਾ, ਅਸੀਂ ਤਾਂ ਪਕੌੜੇ ਪਕਾੜੇ ਵੀ ਕੱਚੇ ਕਰਕੇ ਰੱਖ ਲਏ ਤੇ ਤੱਕ ਆਏ ਨਹੀਂਗੇ। ਤੇ ਮੰਮੀ ਨੂੰ ਕਹੋ ਹਾਂ ਵੀ ਫੋਨ ਕਰਕੇ ਪੁੱਛਣ ਵੀ ਕਦੋਂ ਆਉਣਾ ਇਹਨਾਂ ਨੇ।
ਯਾਰ ਆਉਣਾ ਤੇ ਹੈਗਾ ਸੀ, ਕਹਿਣ ਡੇ ਸੀ ਵੀ ਆਉਣਾ ਵਾ। ਮੰਮੀ ਨੂੰ ਆਇਆ ਨਹੀਂ ਫੋਨ ਨਾਲ ਕੀਤਾ ਨਹੀਂ ਮੰਮੀ ਨੇ?
ਪਤਾ ਨਹੀਂ ਹੁਣ ਕੀਤਾ ਕਿ ਨਹੀਂ, ਤੁਸੀਂ ਕਹੋ ਹਾਂ ਮੰਮੀ ਨੂੰ ਵੀ ਪੁੱਛਣ ਸਹੀ ਵੀ ਆਉਣਾ ਵੀ ਹੈ ਕਿ ਨਹੀਂ ਆਉਣਾ।
ਚਲ ਕੋਈ ਨਹੀਂ, ਮੈਂ ਪੁੱਛਦਾ ਕੰਮ। ਬਾਕੀ ਤੁਸੀਂ ਕਰ ਲਿਆ ਕੰਮ ਸਾਰਾ?
ਸਾਰਾ ਕੰਮ ਨਿਬੇੜਿਆ ਵਾ, ਰੋਟੀ ਪਾਣੀ ਵੀ ਬਣ ਗਿਆ ਸਭ ਕੁਝ।
ਚਲ ਕੋਈ ਨਹੀਂ, ਮੈਂ ਕਰਦਾ ਮੰਮੀ ਨਾਲ ਗੱਲ ਭਲਾ।
ਜਾਓ ਕਰਕੇ ਆਓ ਭਲਾ ਕੀ ਆਂਦੇ ਆ।
ਚੱਲ ਕੰਮ ਕੁਮ ਹੋ ਗਿਆ ਸਾਰਾ, ਸਫਾਈ ਸਫੂਈ ਤਾਂ ਵਾਹਵਾ ਵਧੀਆ ਕੀਤੀ ਕੁੜੀਆਂ ਨੇ। ਹੈਂ, ਇਹਨਾਂ ਦੇ ਮਗਰ ਪੈ ਕੇ ਕੰਮ ਕਰਾਉਣਾ ਪੈਂਦਾ ਵਾ, ਢੀਠ ਬੜੀਆਂ ਦੋਵੇਂ, ਕਦੀ ਕਿਸ ਨੁੱਕਰੇ ਬਹਿ ਤੇ ਕਦੀ ਕਿਸ ਨੁੱਕਰੇ ਬਹਿ। ਜੇ ਮੈਂ ਮਾੜਾ ਜਿਹਾ ਮਗਰ ਨਾ ਨਾ ਚੜ੍ਹਦੀ ਤੇ ਇਹਨਾਂ ਨੇ ਕੰਮ ਕਰਨਾ ਹੀ ਨਹੀਂ ਸੀ ਅੱਜ। ਚੱਲ ਵਾਹਵਾ ਟਾਈਮ ਨਾਲ ਕੰਮ ਤੇ ਸਾਂਭ ਲਿਆ, ਹੁਣ ਆਉਣਗੇ ਤੇ ਆਰਾਮ ਨਾਲ ਲਾਗੇ ਪਵਾਂਗੇ ਉਹਨਾਂ ਦੇ। ਠੀਕ ਆ, ਸਾਰਾ ਵਧੀਆ ਲੱਗਣ ਡਿਆ।
ਮੰਮੀ।
ਹਾਂ ਪੁੱਤ।
ਕੀ ਕਰਨ ਦੇ ਹੋ?
ਕੁਛ ਨਹੀਂ, ਬਸ ਆ ਵੇਖਣ ਹੀ ਡਈ ਸੀ ਵੀ ਵਧੀਆ ਕਰਤੀ ਸਫਾਈ।
ਆਓ ਤੇ ਮੇਰੀ ਗੱਲ ਸੁਣੋ ਬਹੁ।
ਹਾਂ।
ਉਹ ਸਰ ਨੇ ਕਹਿਣ ਡਈ ਆ ਵੀ ਮੰਮੀ ਕਹਿਣ ਡਈ ਵੀ ਉਹਨਾਂ ਨੇ ਆਉਣਾ, ਉਹਨੇ ਕਹਿਣ ਡਈ ਆ ਵੀ ਕੰਮ ਅਸੀਂ ਸਾਰਾ ਕਰ ਲਿਆ ਵਾ ਤੇ ਪਕੌੜੇ ਵੀ ਕਹਿਣ ਡਈ ਵੀ ਕੱਚੇ ਬਣਾ ਕੇ ਰੱਖ ਲਏ ਆ, ਤੇ ਪ੍ਰਾਹੁਣੇ ਹਜੇ ਤੱਕ ਨਹੀਂ ਗਏ ਆਏ, ਟਾਈਮ ਕਿੰਨਾ ਹੋ ਗਿਆ ਵਾ?
ਚੱਲ ਕੋਈ ਨਹੀਂ ਪੁੱਤ, ਘਰੋਂ ਨਿਕਲਦਿਆਂ ਨਿਕਲਦਿਆਂ ਟਾਈਮ ਲੱਗ ਜਾਂਦਾ ਹੁੰਦਾ ਵਾ, ਪਹਿਲੀ ਵਾਰ ਆਉਣਾ ਅਗਲਿਆਂ ਨੇ, ਸੌ ਤਿਆਰੀ ਹੁੰਦੀ ਆ।
ਮੰਮੀ, ਪਰ ਟਾਈਮ ਵੇਖੋ ਨਾ ਕਿੰਨਾ ਹੋ ਗਿਆ ਵਾ, ਤੁਸੀਂ ਇਦਾਂ ਕਰੋ, ਉਹਨਾਂ ਨੂੰ ਫੋਨ ਕਰਕੇ ਪੁੱਛੋ।
ਚੱਲ ਕੋਈ ਨਹੀਂ, ਤੇਰੇ ਕਹਿਣ ਤੇ ਫੋਨ ਮੈਂ ਕਰ ਲੈਣੀ, ਅਬਲ ਤੇ ਨਾ ਆਉਂਦੇ ਹੀ ਹੋਣੇ ਆ।
ਉਹ ਯਾਰ ਕੋਈ ਗੱਲ ਨਹੀਂ, ਤੁਸੀਂ ਉਹਨੂੰ ਅਮਨ ਨੂੰ ਵੀ ਫੋਨ ਕਰ ਲਓ।
ਚੱਲ ਮੈਂ ਕਰ ਲੈਣੀ ਆ ਫੋਨ। ਹੈ।
ਆਹੋ, ਕਰਕੇ ਫੋਨ ਪੁੱਛੋ ਯਾਰ, ਟਾਈਮ ਬੜਾ ਹੋ ਗਿਆ ਵਾ।
ਆਹ ਚੱਲ ਜੇ ਕੰਮ ਕਰ ਲਿਆ ਵਾ ਤੇ ਕੋਈ ਗੱਲ ਨਹੀਂ, ਵਧੀਆ ਹੀ ਆ ਕਰ ਲਿਆ ਵਾ ਤੇ।
ਓਏ ਉਹ ਤੇ ਠੀਕ ਆ, ਪਰ ਪਤਾ ਤੇ ਲੱਗੇ ਉਹਨਾਂ ਨੇ ਆਉਣਾ ਵੀ ਆ ਕਿ ਨਹੀਂ ਆਉਣਾ।
ਲੈ ਕਿੱਦਾਂ ਦੀਆਂ ਗੱਲਾਂ ਕਰਦਾ ਭੋਲੀਆਂ, ਆਉਣਾ ਕਿਉਂ ਨਹੀਂਗਾ?
ਕੋਈ ਨਹੀਂ, ਤੁਸੀਂ ਫੋਨ ਕਰੋ। ਫੋਨ ਕਰੋ, ਆਹੋ।
ਆਹੋ ਕਰ ਲੈਣੀ ਆ, ਆਵੇ ਫੋਨ ਮੇਰਾ ਪਿਆ।
ਫੋਨ ਕਰਕੇ ਤੇ ਮੈਨੂੰ ਦੱਸੋ ਭਲਾ ਕੀ ਜਾਂਦੇ।
ਕੋਈ ਨਹੀਂ, ਕਰ ਲੈਣੀ ਆ।
ਆਹੋ।
ਆਪਣੀਆਂ ਹੀ ਮਰੀ ਜਾਂਦਾ, ਆਉਣਾ ਕਿ ਨਹੀਂ ਆਉਣਾ। ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਆ ਮੇਰੀ ਧੀ ਦਾ? ਠੀਕ ਆ, ਤੇ ਹੋਈ ਨੀ ਤਿਆਰੀ ਪੁੱਤ ਜੇ? ਅੱਛਾ ਅੱਛਾ ਅੱਛਾ, ਪ੍ਰਾਹੁਣਾ ਚਲ ਗਿਆ ਸੀ ਕੰਮ, ਠੀਕ ਠੀਕ। ਚੱਲ ਕੋਈ ਗੱਲ ਨਹੀਂ, ਉਹ ਭਰਜਾਈਆਂ ਤੇਰੀਆਂ ਡੀਕਣ ਡੀਆਂ ਈ ਓ। ਹਾਂ, ਤੇ ਵੀਰ ਵੀ ਕਾਹਲੇ ਪਏ ਆ ਵੀ ਅਜੇ ਤੱਕ ਅਮਨ ਆਈ ਕਿਉਂ ਨੀ ਗੀ। ਹੋਰ ਲੈ ਦੱਸ, ਚਾਅ ਹੁੰਦਾ ਨੀਗਾ? ਮੈਂ ਤਾਂ ਪੁੱਤ ਆਪ ਮੇਰੇ ਤਾਂ ਅੱਖਾਂ ਪੱਕ ਗਈਆਂ ਵੇਖ ਵੇਖ ਬੂਹੇ ਵੱਲ ਵੀ ਕਦੋਂ ਮੇਰੀ ਧੀ ਆਵੇ। ਹੈਂ, ਹੋਰ ਕੀ। ਲੈ ਦੱਸ ਪੁੱਤ, ਇਹ ਕਿਹੜੀ ਕਹਿਣ ਦੀ ਗੱਲ ਵਾ, ਹੈਂ। ਹਾਂ, ਅੱਛਾ ਤੁਰਨ ਲੱਗੇ ਜੇ? ਚੱਲ ਆ ਜਾਓ ਆ ਜਾਓ ਛੇਤੀ ਛੇਤੀ, ਹੈਂ, ਡੀਕਣ ਡੇ ਸਾਰੇ ਤੁਹਾਨੂੰ। ਆਹੋ ਚਲੋ ਠੀਕ ਆ ਫਿਰ, ਹੈਂ, ਰੱਖਦੀ ਆ ਫੋਨ ਮੈਂ। ਚੰਗਾ, ਸਤਿ ਸ਼੍ਰੀ ਅਕਾਲ। ਚੱਲ ਮੇਰੀ ਧੀ ਨੇ ਆਉਣਾ ਵਾ, ਹੈਂ, ਪਹਿਲੀ ਵਾਰੀ, ਤੇ ਕਿੰਨਾ ਵਧੀਆ ਲੱਗਣ ਡਿਆ ਵਾ। ਸ਼ੁਕਰ ਆ ਮਾਲਕਾ, ਕਿਤੇ ਆਪਣੀ ਧੀ ਨੂੰ ਨਾਲ ਲਾਉਂਗੀ ਮੈਂ, ਫੇਰ ਹੀ ਠੰਡ ਪੈਣੀ ਆ ਮੈਨੂੰ।
ਪੋਨੀ ਕਰ ਲਾਂ ਕਿ ਵਾਲ ਖੁੱਲੇ ਰਹਿਣ ਦਾ, ਕੀ ਕਰਾਂ ਫਿਰ?
ਅਮਨ, ਹੋ ਗਈ ਤਿਆਰ?
ਹਾਂਜੀ, ਹੋ ਗਈ ਮੈਂ ਤੇ। ਮੇਰੀ ਗੱਲ ਸੁਣੋ, ਮੈਂ ਪੋਨੀ ਕਰ ਲਾਂ ਕਿ ਵਾਲ ਖੁੱਲੇ ਰਹਿਣ ਦਾਂ ਏਦਾਂ?
ਤੇਰੀ ਮਰਜ਼ੀ ਆ, ਜਿੱਦਾਂ ਮਰਜ਼ੀ ਕਰ ਲੈ।
ਮੈਂ ਤੇ ਕਹਿ
ਖੁੱਲੇ ਰਹਿਣ ਦੇ ਕੋਈ।
ਹੈਂ?
ਆ ਮੈਨੂੰ ਦੱਸ, ਪੱਗ ਕਿਹੜੀ ਬੰਨ੍ਹਾਂ? ਇਹ ਸੋਹਣੀ ਆ।
ਨਹੀਂ ਯਾਰ, ਆਹ ਵਾਲੀ ਬੰਨੋ ਹਾਂ, ਮੇਰੇ ਨਾਲ ਮੈਚਿੰਗ ਕਰੋ ਮੇਰੇ ਸੂਟ ਨਾਲ। ਆਹ ਕਾਹਤੋਂ ਤੁਸੀਂ ਬੰਨਣੀ?
ਓਏ, ਮੈਂ ਕਿਹਾ ਜਦੋਂ ਤੈਨੂੰ ਦੇਖਣ ਗਏ ਨਾ, ਉਦੋਂ ਵੀ ਅਸੀਂ ਬੰਨ੍ਹ ਕੇ ਗਏ।
ਕੋਈ ਗੱਲ ਨਹੀਂ, ਤੁਸੀਂ ਆਹ ਵਾਲੀ ਬੰਨੋ, ਮੇਰੇ ਸੂਟ ਨਾਲ ਨਹੀਂ ਮੈਚਿੰਗ ਕਰਨੀ? ਨਾਲੇ ਅੱਜ ਕੱਲ੍ਹ ਮੈਚਿੰਗ ਹੁੰਦੀ ਆ।
ਉਹ ਹੁਣ ਨਹੀਂ ਕੋਈ ਮੈਚਿੰਗ ਕਰਦਾ।
ਕਿਉਂ ਨਹੀਂ ਯਾਰ ਕਰਦੇ? ਤੁਸੀਂ ਉਹੀ ਪਾ ਲਓ ਬਸ ਉਹ।
ਚੱਲ ਇਹ ਬੰਨ੍ਹ ਲੈਣੀ। ਚੱਲ ਆ ਸ਼ੀਸ਼ਾ ਵੇਖ ਲਾ ਕਰ, ਮੈਂ ਪੱਗ ਬੰਨ੍ਹਣੀ ਆ।
ਲੈ ਲਓ, ਕੋਈ ਨਹੀਂ, ਬਸ ਮੈਂ ਰੈਡੀ ਹੋ ਗਈ ਹਾਂ। ਲਿਆਓ, ਮੈਂ ਪੂਣੀ ਕਰਾ ਦਾਂ ਇੱਕ ਵਾਰੀ।
ਚੱਲ ਮੇਰੇ ਨਾਲ ਪੂਣੀ ਕਰਾ ਦੇ। ਕੋਈ ਨਹੀਂ, ਤੂੰ ਇੱਥੇ ਕਰੀ ਜਾ ਆਪਣਾ ਸਿਰ, ਮੈਂ ਉੱਤੋਂ ਦੀ ਬੰਨ੍ਹ ਲੈਣੀ ਆ। ਤੂੰ ਕਿਹੜੀ ਏਡੀ ਲੰਮੀ ਆ?
ਮੈਂ ਏਡੀ ਵੀ ਨਹੀਂ ਨਿੱਕੀ ਹੈਗੀ ਜਿੱਡੀ ਤੁਸੀਂ ਕਹਿੰਦੇ ਆ, ਮੇਰੇ ਤੋਂ ਵੀ ਨਿੱਕੀਆਂ ਕੁੜੀਆਂ ਹੈਗੀਆਂ ਵਾਂ।
ਆਹੋ, ਤੂੰ ਪਹਾੜ ਨਾਲ ਲੱਗਣ ਡਈ ਆ।
ਨਿੱਕੀ ਤੇ ਵੀ ਵਿਆਹ ਨਹੀਂ ਕਰਾਉਣਾ ਮੇਰੇ ਨਾਲ।
ਚਲੋ ਠੀਕ ਹੈ ਜੀ, ਆ ਕਰਾਓ ਮੇਰੇ ਨਾਲ ਪੂਣੀ।
ਲਿਆਓ।
ਕਰਨੀ ਆਉਂਦੀ ਆ?
ਨਹੀਂ ਆਉਂਦੀ, ਕਰਾ ਦਿੰਦੀ
ਮੈਂ ਕਿਹਾ ਭਰਾ ਤੇਰੇ ਤੇ ਬੰਨ੍ਹਦੇ ਨਹੀਂ ਪੱਗ ਤੇ।
ਉਹ ਚੱਲ ਕੋਈ ਗੱਲ ਨਹੀਂ, ਮੇਰੇ ਭਰਾ ਨਹੀਂ ਪੱਗ ਬੰਨ੍ਹਦੇ ਤੇ ਮੈਨੂੰ ਤੇ ਪੱਗ ਬੰਨ੍ਹਣ ਵਾਲਾ ਮਿਲਿਆ ਨਾ, ਤੇ ਨਾਲੇ ਮੈਨੂੰ ਪੋਣੀ ਕਰਾਉਣੀ ਆਉਂਦੀ ਆ ਜੀ, ਤੇ ਕਰੀ ਜਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਠੀਕ ਠਾਕ ਸਾਰੇ? ਦੱਸੋ ਜੀ।
ਦੱਸਣਾ ਕੀ ਆ ਵੀ ਹੁਣ ਅਸੀਂ ਹੋ ਗਏ ਜ਼ਿਆਦਾ ਬਿਜ਼ੀ, ਸਾਡੇ ਕੋਲ ਨਹੀਂ ਆਇਆ ਜਾਣਾ ਵੀਡੀਓ 'ਚ।
ਅੱਛਾ, ਅੱਛਾ।
ਉਧਰ ਨੂੰ ਗੱਲ
ਮੈਂ ਕਿਹਾ ਇਹ ਨਾ ਕੋਈ ਆਖੇ ਵੀ ਇਹਨੂੰ ਕੱਢ ਕੇ ਬਾਹਰ ਮਾਰਿਆ ਵਾ, ਵੀ ਹੁਣ ਸਾਡਾ ਟਾਈਮ ਨਹੀਂ ਗਾ ਲੱਗਦਾ।
ਆਹੋ, ਨਹੀਂ ਚੱਲ ਨਾਲੇ ਰਿੰਕੂ ਵੀ ਨਹੀਂ ਇੱਥੇ।
ਜਿਹੜੀ ਤੁਹਾਨੂੰ ਮੈਂ ਆਪਣੇ ਥਾਂ ਤੇ ਬੀਬੀ ਦਿੱਤੀ ਆ ਨਾ, ਉਹ ਮੇਰੇ ਨਾਲੋਂ ਜ਼ਿਆਦਾ ਚਲਾਕ।
ਚੱਲ ਵਧੀਆ ਵੀ, ਨਾਲੇ ਓਦਾਂ ਵੀ ਸਿਆਣੀ ਆ।
ਨਾਲੇ ਮੁੰਡਾ ਤੁਹਾਡਾ ਬਾਹਰ ਆ, ਹੁਣ ਜ਼ਿੰਮੇਵਾਰੀਆਂ ਸਾਰੀਆਂ ਮੇਰੇ ਸਿਰ ਤੇ ਆ।
ਕੋਈ ਗੱਲ ਨਹੀਂ, ਜਿੱਥੇ ਤੈਨੂੰ ਲੋੜ ਹੋਊ ਸਾਨੂੰ ਵੀ ਦੱਸ ਦਿਆ ਕਰੀਂ। ਆਪ ਹੀ ਇੰਨੀ ਕੁ ਨਾ ਮੂੰਹ ਬਣਾ ਲਿਆ ਈ, ਹੋਰ ਸੁੱਕ ਗਈ ਆ।
ਨਹੀਂ, ਮੈਨੂੰ ਬੁਖਾਰ ਚੜ੍ਹਿਆ ਕੱਲ੍ਹ ਦਾ।
ਅੱਛਾ।
ਤਾਂ ਕਰਕੇ।
ਅਸਲ ਵਿੱਚ ਗੱਲ ਇਹ ਸੀ ਵੀ ਇਹਨਾਂ ਨੇ ਆਪਣਾ ਘਰ ਬਣਾਉਣ ਡਏ ਨਵਾਂ, ਤੁਹਾਨੂੰ ਸਾਰਿਆਂ ਨੂੰ ਪਤਾ ਵਾ ਨਾ, ਆਪਾਂ ਇੱਕ ਦੋ ਵਲੋਗ ਵੀ ਤੁਹਾਡੇ ਨਾਲ ਸਾਂਝੇ ਕੀਤੇ ਸੀ। ਤੇ ਉਹ ਇਹ ਆ ਵੀ ਕੋਈ ਸਮਾਨ ਵਾਲਾ ਆ ਗਿਆ ਹਨਾ, ਫਿਰ ਹਰ ਇੱਕ ਨੂੰ ਚਾਹ ਪਾਣੀ, ਮਿਸਤਰੀ ਲੱਗੇ ਆ, ਉਹਨਾਂ ਨੂੰ ਵੀ ਸਬਜ਼ੀ ਬਣਾ ਕੇ ਦੇਣੀ ਹੁੰਦੀ ਆ। ਤੇ ਰੋਟੀ ਪਾਣੀ ਦਾ ਵੀ ਸਾਰਾ, ਜਿੱਦਾਂ ਨਾਲ ਕੋਈ ਪ੍ਰਾਹੁਣਾ ਵੀ ਆ ਗਿਆ ਹਨਾ, ਕੋਈ ਭੈਣ ਭਰਾ ਵੇਖਣ ਵੀ ਆ ਜਾਂਦਾ ਵੀ ਕੰਮ ਚੱਲਦਾ। ਤੇ ਬੱਚੇ ਵੀ ਇਹਨਾਂ ਦੇ ਪੜ੍ਹਦੇ ਆ, ਤੇ ਇਹਨਾਂ ਦੇ ਜਿਹੜਾ ਹਸਬੈਂਡ ਆ, ਉਹ ਸਾਡਾ ਭਤੀਜਾ ਲੱਗਦਾ, ਉਹ ਵੀ ਬਾਹਰ ਆ, ਤੇ ਫਿਰ ਜ਼ਿਆਦਾ ਜ਼ਿੰਮੇਵਾਰੀ ਜਿਹੜੀ ਇਹਨਾਂ ਦੇ ਸਿਰ ਤੇ ਆ। ਤੇ ਇਸ ਕਰਕੇ ਫਿਰ ਇਹ ਆ ਵੀ ਇਹਨਾਂ ਦਾ ਟਾਈਮ ਨਹੀਂ ਨਿਕਲ ਰਿਹਾ। ਤੇ ਅੱਗੇ ਚਲੋ ਇਹ ਬਣਾਉਂਦੇ ਵੀ ਸਾਡੇ ਨਾਲ, ਪਰ ਇਹ ਆ ਵੀ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਇਹਨਾਂ ਵਾਸਤੇ।
ਜ਼ਿੰਮੇਵਾਰੀ ਤੁਸੀਂ ਆਪੇ ਵੇਖ ਲਿਓ, ਇੱਥੇ ਕੈਮਰੇ 'ਚ ਸਾਡੇ 3500 ਦਾ ਗੇੜਾ ਵੱਜਦਾ ਹੈ।
ਆਹੋ, ਅੱਗੇ ਬੀਜੀ ਕਹਿਣ ਡਈ ਸੀ, ਆਂਹਦੀ ਮਨਪ੍ਰੀਤ ਦਾ ਤੇ ਇੰਨਾ ਕਿਉਂ ਹੋ ਗਿਆ।
ਉਹਦੇ ਕਰਕੇ ਫਿਰ ਇਹ ਆ ਵੀ ਉਹ ਸਾਨੂੰ ਵੀ ਫਿਰ ਪ੍ਰੋਬਲਮ ਆਉਂਦੀ ਆ ਕਿ ਸਾਰੀ ਟੀਮ ਆਈ ਹੁੰਦੀ ਆ ਤੇ ਜਦੋਂ ਮੰਨ ਲਓ ਇੱਕ ਜਣਾ ਵਿੱਚ ਟਾਈਮ ਨਾਲ ਨਹੀਂ ਪਹੁੰਚ ਸਕਦਾ ਤੇ ਫਿਰ ਸਾਰਿਆਂ ਦਾ ਟਾਈਮ ਬੜਾ ਖਰਾਬ ਹੁੰਦਾ। ਤੇ ਇਹਨੇ ਫਿਰ ਕਿਹਾ ਵੀ ਤੁਸੀਂ ਏਦਾਂ ਕਰੋ ਵੀ ਤੁਸੀਂ ਨਾ ਮਤਲਬ ਕਿ ਇੱਕ ਬੀਬੀ ਹੈਗੀ ਆ ਆਪਣੇ ਮਤਲਬ ਪਿੰਡ ਦੀ ਆ ਉਹ।
ਇਹਨੇ ਹੀ ਦੱਸਿਆ ਸਾਨੂੰ।
ਤੇ ਕਹਿੰਦੀ ਵੀ ਚੱਲ ਉਹਦੇ ਨਾਲ ਗੱਲ ਕਰਕੇ ਵੇਖੋ। ਤੇ ਫਿਰ ਅਸੀਂ ਉਹਨਾਂ ਨੂੰ ਲਿਆ ਵਾ ਇਹਨਾਂ ਦੀ ਜਗ੍ਹਾ ਦੇ ਉੱਤੇ।
ਤੇ ਜਦੋਂ ਇਹਨਾਂ ਦਾ ਘਰ ਬਣ ਜੂਗਾ ਤੇ ਫਿਰ ਇਹ ਦੁਬਾਰਾ ਕੰਮ ਕਰਨਗੇ ਸਾਡੇ ਨਾਲ।
ਫਿਰ ਦੁਬਾਰਾ ਕੰਮ ਕਰੂਗੇ।
ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ।
ਇਹ ਆ ਵੀ ਇਹਦੀ ਬਾਂਹ ਨੂੰ ਨਾ ਹੱਥ ਲਾਇਓ, ਓਦਾਂ ਨਹੀਂ।
ਬਾਂਹ ਦੁਖਦੀ ਜੇ।
ਤੇ ਜਦੋਂ ਜਦੋਂ ਥੋੜਾ ਜਿਹਾ ਤੁਹਾਡਾ ਘਰ ਦਾ ਕੰਮ ਸੈੱਟ ਹੋ ਜੂਗਾ,
ਉਹਨੇ ਕੱਲ ਹੀ ਪੱਕੀ ਕਰਤੀ।
ਹਾਂਜੀ।
ਤੇ ਫਿਰ ਇਦਾਂ ਕਰ ਲਿਓ ਕੰਮ, ਹਨਾ?
ਫੇਰ ਬਣਾ ਲਿਆ ਕਰਾਂਗੇ।
ਚਲੋ।
ਤੇ ਨਾਲੇ ਵੇਖ ਕੇ ਦੱਸਿਓ ਵੀ ਉਹ ਜਿਹੜੇ ਨਵੇਂ ਲਏ ਆ, ਉਹਨਾਂ ਦੀ ਤੁਹਾਨੂੰ ਕਿੱਦਾਂ ਦੀ ਪਰਫਾਰਮੈਂਸ ਲੱਗਦੀ। ਵਿਚਾਰੇ ਨਵੇਂ ਹੀ ਅਜੇ, ਪਹਿਲੀ ਵਾਰੀ ਲਿਆ ਉਹਨਾਂ ਨੂੰ ਨਾਲ। ਤੇ ਚਲੋ ਸਾਡੀ ਮਜਬੂਰੀ ਆ ਤੇ ਇਹਨਾਂ ਦੀ ਮਜਬੂਰੀ ਆ, ਹਨਾ? ਤੇ ਬਾਕੀ ਹੋਰ ਕੋਈ ਇਹ ਨਹੀਂ ਹੁੰਦਾ।
ਬਾਕੀ ਕੋਈ ਗੱਲ ਨਹੀਂ ਇਹੋ ਜਿਹੀ ਹੈਗੀ।
ਕਈ ਵਾਰੀ ਕੀ ਹੁੰਦਾ ਕਿ ਜਿੱਦਾਂ ਇੱਕ ਜਣੇ ਨੂੰ ਵਿੱਚੋਂ, ਮਤਲਬ ਕਿ ਵਿੱਚੋਂ ਹਟਾ ਕੇ ਦੂਜੇ ਨੂੰ ਨਾਲ ਲਈਏ ਤੇ ਉਹ ਮਤਲਬ ਕਈ ਸਮਝਦੇ ਵੀ ਖਰੇ ਉਹ ਪਤਾ ਨਹੀਂ ਕੰਮ ਕਰਨੋਂ ਹਟ ਗਈ ਉਹ ਜਾਂ ਇਹਨਾਂ ਨੇ ਕੱਢਤਾ ਵਾ, ਉਹ ਮਤਲਬ ਰੌਲਾ ਜਿਹਾ ਪੈ ਜਾਂਦਾ ਵਾ। ਹੈ ਗੱਲ
ਨਹੀਂ, ਇਹ ਅੱਜ ਵੀ ਗਏ ਸੀ ਅੱਜ ਚਾਚੀ ਤੇ ਮੈਂ
ਆਹ ਤਾਂ ਹੀ ਮੈਂ ਕਿਹਾ ਨਾ ਫਿਰ ਮੈਂ ਵੀ ਉਹ
ਮੈਂ ਤਾਂ ਅੱਜ ਵੀ ਗਈ, ਰਾਤੀ ਵੀ ਗਈ, ਤਾਂ ਆਂਦੀ ਵੀ ਚਾਚੀ ਕੋਈ ਨਾ ਕੋਈ ਪ੍ਰਾਹੁਣਾ ਆਊ ਜਾਂਦਾ ਵਾ।
ਹਾਂ, ਵੀ ਟਾਈਮ
ਹੁਣ ਜਿਹਨੇ ਵੇਖਣਾ ਉਹਨੇ ਵੀ ਆਉਣਾ।
ਇੱਕ ਬਾਪੂ ਨਹੀਂ ਨਾ ਠੀਕ, ਬਾਪੂ ਕਰਕੇ ਜ਼ਿਆਦਾ ਆਉਂਦੇ।
ਹੁਣ ਸਾਡੀ 9 ਵਜੇ ਟੀਮ ਆ ਜਾਂਦੀ ਆ ਤੇ ਇਹ ਕਹਿੰਦੇ ਵੀ ਸਾਡਾ 3 ਵਜੇ ਤੋਂ ਪਹਿਲਾਂ ਟਾਈਮ ਨਹੀਂ ਲੱਗਣਾ, ਤੇ ਹੁਣ ਜੇ 9 ਵਜੇ ਵਾਲੇ ਬੰਦੇ ਆਣਗੇ, ਸਾਰੀ ਦਿਹਾੜੀ ਬੈਠੇ ਰਹਿਣ, ਫਿਰ ਕੰਮ ਨਹੀਂ ਚੱਲਦਾ ਕੋਈ।
ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਠੀਕ ਆ ਜੀ, ਦੱਸਿਓ ਕਿੱਦਾਂ ਵਾ।
ਇਹ ਵਾ ਵੀ ਕੋਈ ਗੁੱਸਾ ਗਿਲਾ ਨਹੀਂ ਆ, ਸਹਿਮਤੀ ਦੇ ਨਾਲ ਹੀ, ਵੀ ਉਹ ਆਪ ਹੀ ਆਂਦੀ ਵੀ ਕੋਈ ਨਹੀਂ, ਥੋੜਾ ਜਿਹਾ ਮੈਨੂੰ ਟਾਈਮ ਦੇ ਦਿਓ ਵੀ ਮੇਰੇ ਮਿਸਤਰੀ ਲੱਗੇ ਆ। ਤੇ ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਆ ਜੀ, ਸਤਿ ਸ਼੍ਰੀ ਅਕਾਲ।